ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਸੰਡੇ ਦਾ। ਬੱਚੇ ਨਹਾ ਧੋ ਕੇ ਬਾਹਰ ਬੈਠੇ ਸੀਗੇ ਧੁੱਪ 'ਚ, ਧੁੱਪ ਸੇਕ ਰਹੇ ਸੀਗੇ। ਇੱਥੇ ਮੈਂ ਮਿੱਠੂ ਉਹਨਾਂ ਨੂੰ ਨਵਾ ਕੇ ਅੰਦਰ ਲੈ ਆਈ ਸੀਗੀ। ਇਹਨਾਂ ਨੂੰ ਵੀ ਨਵਾਇਆ ਸੀਗਾ ਅਤੇ ਇਹਨਾਂ ਨੂੰ ਵੀ ਧੁੱਪ ਲਵਾਈ ਸੀ, ਫਿਰ ਮੈਂ ਅੰਦਰ ਲਿਆਈ ਸੀਗੀ। ਮੈਂ ਕਿਹਾ ਚੱਲ ਵੀ ਧੁੱਪ ਜ਼ਿਆਦਾ ਲੱਗਦੀ ਹੋਊਗੀ, ਅੰਦਰ ਰੱਖ ਦਿੰਦੀ ਹਾਂ। ਅਤੇ ਇੱਥੇ ਜੀ ਮੈਂ ਲੱਗ ਗਈ ਸੀਗੀ ਝਾੜੂ ਕੱਢਣ। ਮੈਂ ਕਿਹਾ ਚਲੋ ਵੀ ਆਪਾਂ ਹੁਣ ਡਸਟਿੰਗ ਵਗੈਰਾ ਸਾਰੀ ਮੈਂ ਕਰਤੀ ਸੀਗੀ। ਇੱਥੇ ਨਾ ਮਿੱਠੂ ਉਹਨਾਂ ਨੇ ਨਾ ਇਹਨਾਂ ਨੂੰ ਬਾਜਰਾ ਪਾਇਆ ਸੀ, ਇਹਨਾਂ ਨੇ ਸਾਰਾ ਵਿੱਚ ਡੋਲਤਾ ਸੀਗਾ ਟਰੇ ਦੇ, ਅਤੇ ਉਹ ਕੌਲੀ ਟੇਢੀ ਕਰਕੇ ਸਾਰੇ ਵਿੱਚ ਡੁੱਲ ਗਿਆ ਸੀਗਾ। ਮੈਂ ਕਿਹਾ ਚੱਲ ਵੀ ਹੁਣ ਮੈਂ ਇਹਨੂੰ ਕੱਢ ਦਿੰਦੀ ਹਾਂ, ਵੀ ਹੁਣ ਸਾਫ਼ ਸੁਥਰੇ ਜਿਹੇ ਹੈਗੇ ਨੇ, ਵੀ ਟਰੇ ਉਹਨਾਂ ਨੇ ਗੰਦੀ ਜਿਹੀ ਕਰ ਲਈ ਸੀਗੀ ਉਹ ਡੋਲ ਕੇ ਵਿੱਚ। ਅਤੇ ਇੱਥੇ ਲੱਗ ਗਈ ਸੀਗੀ ਜੀ ਮੈਂ ਝਾੜੂ ਕੱਢਣ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ। ਜੇ ਤੁਹਾਨੂੰ ਮੇਰੇ ਥੋੜ੍ਹੇ ਜਿਹੇ ਵੀ ਵਲੋਗ ਪਸੰਦ ਆਉਂਦੇ ਨੇ ਤਾਂ ਕਮੈਂਟ ਪਲੀਜ਼ ਪਲੀਜ਼ ਜ਼ਰੂਰ ਕਰਿਆ ਕਰੋ, ਹੈ ਨਾ। ਅਤੇ ਬਸ ਇੱਥੇ ਆਪਾਂ ਹੁਣ ਲੱਗ ਗਏ ਸੀਗੇ ਝਾੜੂ ਕੱਢਣ। ਅਤੇ ਅੱਜ ਦਿਨ ਸੰਡੇ ਦਾ ਸੀਗਾ। ਅੱਜ ਗੁਰਦੁਆਰਾ ਸਾਹਿਬ 'ਚ ਸੁਖਮਨੀ ਸਾਹਿਬ ਦਾ ਪਾਠ ਵੀ ਸੀਗਾ। ਸਾਡੇ ਜਾਣੀ ਸਾਡੀ ਪੱਤੀ ਦਾ ਗੁਰਦੁਆਰਾ ਸਾਹਿਬ 'ਚ ਨਾ ਬਾਬਾ ਜੀ ਪਹਿਲਾਂ ਰਹਿੰਦੇ ਹੁੰਦੇ ਸੀਗੇ, ਕਾਫੀ ਟਾਈਮ ਗ੍ਰੰਥੀ ਸਿੰਘ ਸੀਗੇ, ਕਾਫੀ ਟਾਈਮ ਆਪਣੀ ਜੋਬ ਕਰਕੇ ਗਏ ਨੇ, ਹੈ ਨਾ। ਅਤੇ ਫਿਰ ਉਹਨਾਂ ਮਤਲਬ ਕਿ ਉਹਨਾਂ ਦੀ ਡੈਥ ਹੋ ਗਈ, ਸੁਰਗਵਾਸ ਹੋ ਗਏ ਸੀਗੇ। ਉਹਨਾਂ ਦੀ ਨਾ ਬਰਸ਼ੀ ਮਨਾਉਂਦੇ ਹੁੰਦੇ ਨੇ ਹਰ ਸਾਲ। ਮਤਲਬ ਕਿ ਹੁਣ ਇੱਥੇ ਗੁਰਦੁਆਰਾ ਸਾਹਿਬ 'ਚ ਉਹਨਾਂ ਦੇ ਨਾਂ ਦਾ ਹਰ ਸਾਲ ਬਰਸ਼ੀ ਮਨਾਉਂਦੇ ਨੇ। ਅਤੇ ਕੱਲ੍ਹ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀਗਾ। ਅਤੇ ਪਹਿਲਾਂ ਮੈਂ ਰਾਤ ਬੱਚਿਆਂ ਨੂੰ ਕਹਿ ਕੇ ਪਈ ਸੀਗੀ, ਮੈਂ ਕਿਹਾ ਜਲਦੀ ਉੱਠ ਜਿਓ, ਸਹਿਜ ਦੇ ਪਾਪਾ ਨੂੰ ਵੀ ਕਿਹਾ ਸੀ ਮੈਂ ਜਲਦੀ ਉੱਠ ਜਿਓ, ਮੈਂ ਗੁਰਦੁਆਰਾ ਸਾਹਿਬ ਜਾਣਾ। ਅਤੇ ਉਹ ਉੱਠੇ ਹੀ ਨਹੀਂ ਹੈਗੇ, ਲੇਟ ਉੱਠੇ ਨੇ, ਤਾਂ ਕਰਕੇ ਫਿਰ ਬਸ ਫਿਰ ਉਹ ਲੇਟ ਗਏ ਨੇ, ਤਾਂ ਫਿਰ ਮੇਰੇ ਤੋਂ ਵੀ ਨਹੀਂ ਜਾਇਆ ਗਿਆ ਹੈਗਾ। ਅਤੇ ਫਿਰ ਮੈਂ ਕਿਹਾ ਚਲੋ ਵੀ ਮੈਂ ਹੀ ਆਪਣੇ ਹੁਣ ਕੰਮ ਕਾਰ ਲੱਗ ਗਈ ਸੀਗੀ। ਇੱਥੇ ਸਹਿਜ ਦੇ ਪਾਪਾ ਨੂੰ ਅਸੀਂ ਭੇਜਤਾ ਸੀਗਾ, ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਹੀ, ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਰੇ ਕੰਮ ਜਾਣ ਤੋਂ ਬਾਅਦ ਹੀ ਹੁੰਦੇ ਨੇ। ਇੱਥੇ ਟਾਈਮ ਹੋ ਗਿਆ ਸੀਗਾ 9, 9:30 ਦਾ ਟਾਈਮ ਹੋ ਗਿਆ ਸੀਗਾ ਮੈਨੂੰ ਲੱਗਦਾ, ਅਤੇ 9:30 ਦਾ, ਹਾਂਜੀ। ਅਤੇ ਉਸ ਤੋਂ ਬਾਅਦ ਫਿਰ ਝਾੜੂ ਪੋਚਾ, ਇਹ ਤੋਂ ਬਾਅਦ ਮੈਂ ਪੋਚਾ ਲਗਾਉਂਗੀ। ਪੋਚਾ ਲਗਾ ਕੇ ਫਿਰ ਮੇਰੀ ਕੱਪੜੇ ਧੋਣ ਦੀ ਸਲਾਹ ਬਣ ਗਈ ਸੀਗੀ। ਮੈਂ ਕਿਹਾ ਚਲੋ ਵੀ ਆਪਾਂ ਕੱਪੜੇ ਵੀ ਹੈ ਨਾ ਬਹੁਤ ਹੋਏ ਪਏ ਨੇ। ਅਤੇ ਬਾਕੀ ਜੀ ਹੁਣ ਮੇਰੇ ਵਲੋਗ ਆ ਜਿਹੜੇ ਉਹ 11 ਵਜੇ ਹੀ ਆਇਆ ਕਰਨਗੇ। ਪਲੀਜ਼ ਸਾਰੇ ਜਾਣੇ ਪੂਰੀ ਸਪੋਰਟ ਕਰਿਓ ਹੁਣ ਮੈਨੂੰ। ਅਤੇ ਹੁਣ ਮੇਰਾ ਵਲੋਗ ਅੱਗੇ ਪਿੱਛੇ ਨਹੀਂ ਆਊਗਾ, ਇੱਕ ਟਾਈਮ ਹੀ ਆਊਗਾ 11 ਵਜੇ, 11 AM 'ਤੇ, ਮੋਰਨਿੰਗ 11 ਵਜੇ ਆਇਆ ਕਰੂਗਾ। ਅਤੇ ਤਾਂ ਕਰਕੇ ਪਹਿਲਾਂ ਬਸ ਮੇਰਾ ਟਾਈਮ ਥੋੜ੍ਹਾ ਜਿਹਾ ਉਹ ਹੋ ਗਿਆ ਸੀਗਾ। ਅਤੇ ਬਣੇ ਰਹੋ ਜੀ ਵਲੋਗ ਦੇ ਨਾਲ, ਦੇਖੋ ਜੀ, ਕਰੋ ਇੰਜੋਏ ਵਲੋਗ ਨੂੰ।
ਹਾਂਜੀ ਫਰੈਂਡਸ, ਆਪਾਂ ਨੇ ਰਜਾਈ ਪਾਤੀ ਸੁੱਕਣੀ, ਧੁੱਪ 'ਚ ਪਾਈ ਸੀ। ਵੈਸੇ ਧੁੱਪ ਅੱਜ ਹੈ ਨਹੀਂ, ਦੇਖੋ ਅੱਜ ਪੂਰਾ ਬੱਦਲ ਬੱਦਲ ਆ, ਮੌਸਮ ਖਰਾਬ ਆ। ਤੇ ਇੱਧਰ ਮੇਰੀਆਂ ਬੈੱਡ ਸ਼ੀਟ ਸੀਗੀਆਂ ਧੋਣ ਵਾਲੀਆਂ ਤੇ ਆਪਾਂ ਬੈੱਡ ਸ਼ੀਟਸ ਧੋਤੀਆਂ। ਕੱਪੜੇ ਬਹੁਤ ਹੋਏ ਪਏ ਸੀ ਅੱਜ ਤਾਂ, ਵਿੱਚੋਂ ਵੀ ਸਟੈਂਡ ਸਾਰਾ ਭਰਿਆ ਪਿਆ, ਇੰਨੇ ਜ਼ਿਆਦਾ ਕੱਪੜੇ ਹੋਏ ਹੋਏ ਸੀ ਨਾ।
ਧੋਣ ਨੂੰ ਬਹੁਤ ਜ਼ਿਆਦਾ ਹੋਏ ਹੋਏ ਸੀਗੇ। ਫਿਰ ਮੈਂ ਕਿਹਾ ਚਲੋ ਵੀ ਕੱਲ੍ਹ ਨੂੰ ਕੀ ਪਤਾ ਹੁੰਦਾ ਹੈ ਨਾ ਮੌਸਮ ਦਾ ਵੀ ਕਿਵੇਂ ਦਾ ਹੋਣਾ। ਅੱਜ ਤਾਂ ਪੂਰਾ ਸਟੈਂਡ ਭਰਤਾ ਕੱਪੜੇ ਪਾ ਪਾ ਕੇ, ਨਹੀਂ ਤਾਂ ਮੈਂ ਚਲੋ ਅੱਧੇ ਤਾਰ 'ਤੇ ਪਾ ਦਿੰਦੀ ਹਾਂ, ਖੁੱਲ੍ਹੇ ਖੁੱਲ੍ਹੇ ਪਾ ਦਿੰਦੀ ਹਾਂ। ਚਲੋ ਕੋਈ ਗੱਲ ਨਹੀਂ, ਅੰਦਰ ਪੱਖਾ ਲਾ ਦਾਂਗੇ, ਰਾਤ ਨੂੰ ਸੁੱਕ ਸੱਕ ਜਾਣਗੇ। ਵੈਸੇ ਹਵਾ ਚੱਲੀ ਜਾਂਦੀ ਹੈ, ਕੀ ਪਤਾ ਸੁੱਕ ਏ ਜਾਣ। ਤੇ ਵਿਹੜਾ ਆਪਾਂ ਨੇ ਸਾਰਾ ਵਾਸ਼ ਕਰਤਾ। ਤੇ ਇੱਧਰ ਮੇਰਾ ਮਨੀ ਪਲਾਂਟ ਸੀਗਾ, ਬਿਲਕੁਲ ਹੀ ਸੁੱਕ ਗਿਆ ਸੀ। ਹੁਣ ਤਾਂ ਫਿਰ ਵੀ ਚਲੋ ਉਹ ਮੁੜਨ ਲੱਗ ਗਿਆ, ਇਹਨੂੰ ਉੱਪਰ ਨੂੰ ਚੜਾਉਣਾ, ਫੁੱਟ ਚੱਲਿਆ ਦੁਬਾਰੇ। ਤੇ ਗੁਲਾਬ ਦੇ ਬੂਟੇ ਵੀ ਮੇਰੇ ਦੁਬਾਰੇ ਫੁੱਟ ਗਏ, ਇਹ ਵੀ ਦੁਬਾਰੇ ਫੁੱਟ ਚੁੱਕੇ ਆ, ਨਹੀਂ ਤਾਂ ਖਰਾਬ ਹੋ ਗਏ ਸੀਗੇ। ਤੇ ਇੱਧਰ ਆਪਣਾ ਵਾਸ਼ਿੰਗ ਮਸ਼ੀਨ ਦਾ ਕਵਰ ਸੀਗਾ, ਇਹ ਵੀ ਕਾਫੀ ਗੰਦਾ ਜਿਹਾ ਹੋ ਗਿਆ ਸੀਗਾ, ਇਹ ਵੀ ਮੈਂ ਅੱਜ ਵਾਸ਼ ਕਰਤਾ ਸਰਫ ਨਾਲ। ਤੇ ਅੰਦਰ ਤਾਂ ਆਪਣਾ ਕਦੋਂ ਦਾ ਝਾੜੂ ਪੋਚਾ ਹੋਇਆ ਹੋਇਆ, ਅੰਦਰ ਤਾਂ ਆਪਾਂ ਆਪਣੇ ਸਾਰੇ ਕੰਮ ਕਰ ਲਏ ਸੀਗੇ, ਅੰਦਰ ਤਾਂ ਆਪਣਾ ਨਿਬੜਿਆ ਹੋਇਆ ਕੰਮ। ਤੇ ਹੁਣ ਮੈਂ ਆਪਣਾ ਅੰਦਰ ਦਾ ਤਾਂ ਆਪਣਾ ਸਾਰਾ ਨਿਬੜਿਆ ਹੋਇਆ ਹੈ। ਮਿੱਠੂ ਨੇ ਵੀ ਨਵਾ ਲਏ ਸੀਗੇ, ਉਹ ਤਾਂ ਸਵੇਰ ਦੇ ਬਾਹਰ ਹੀ ਸੀਗੇ, ਫਿਰ ਹੁਣ ਅੰਦਰ ਰੱਖਤੇ ਸੀਗੇ, ਉਹ ਧੁੱਪ ਨਹੀਂ ਸੀਗੀ ਹੈਗੀ। ਤੇ ਬੱਚੇ ਗਏ ਹੋਏ ਨੇ ਟਿਊਸ਼ਨ, ਅੱਜ ਸੰਡੇ ਕਰਕੇ ਲੇਟ ਸਾਝਰੇ ਲੱਗ ਗਈ, ਨਹੀਂ ਤਾਂ 4:30, ਨਾ ਸੌਰੀ, 4 ਵਜੇ ਜਾਂਦੇ ਹੁੰਦੇ ਨੇ। ਤੇ ਅੱਜ ਸਾਝਰੇ ਬੁਲਾ ਲਿਆ ਸੀਗਾ ਸੰਡੇ ਕਰਕੇ। ਤੇ ਬੱਚੇ ਟਿਊਸ਼ਨ ਗਏ ਹੋਏ ਨੇ। ਤੇ ਹੁਣ ਮੈਂ ਨਹਾ ਕੇ ਆਉਂਗੀ ਤੇ ਬੱਚਿਆਂ ਦੇ ਵੀ ਆਉਣ ਦਾ ਟਾਈਮ ਹੋ ਗਿਆ, 3 ਵੱਜ ਗਏ, ਵੱਜਣੇ ਵਾਲੇ ਆ 3। ਮੈਂ ਲੇਟ ਬਹੁਤ ਹੋ ਗਈ ਕਿਉਂਕਿ ਕੱਪੜੇ ਮੈਂ ਪਹਿਲਾਂ ਧੋਣੇ ਨਹੀਂ ਸੀਗੇ। ਫਿਰ ਮੈਂ ਕਿਹਾ ਚਲੋ ਹੈ ਨਾ ਮੌਸਮ ਨੂੰ ਦੇਖ ਕੇ ਵੀ ਕੀ ਪਤਾ ਕੱਲ੍ਹ ਨੂੰ ਮੀਂਹ ਮੂੰਹ ਨਾ ਆ ਜਾਵੇ, ਵੀ ਫਿਰ ਰਹਿ ਜਾਣਗੇ। ਫਿਰ ਅੱਜ ਆਪਾਂ ਕੱਪੜਿਆਂ ਦਾ ਕੰਮ ਨਿਬੇੜਤਾ। ਤੇ ਹਜੇ ਉਹ ਕੱਪੜੇ ਮੇਰੇ ਪਏ ਨੇ, ਡਰਾਈ ਕਲੀਨ ਕਰਾ ਕੇ ਰੱਖੇ ਹੋਏ ਨੇ, ਉਹ ਮੈਂ ਰੱਖਣੇ ਨੇ। ਉਹ ਮੈਂ ਸੋਚਦੀ ਹਾਂ ਵੀ ਮੈਂ ਅਲਮਾਰੀ ਜਿਹੜੀ ਮੈਂ ਪਿਛਲੀ ਅਲਮਾਰੀ 'ਚ ਰੱਖ ਦਿੰਦੀ ਹਾਂ ਆਪਣੇ ਸਾਰੇ, ਮਤਲਬ ਕਿ ਪਾਰਟੀ ਵੀਅਰ ਕੱਪੜੇ ਮੇਰੇ ਸਾਰੇ ਪਿਛਲੀ 'ਚ ਆ, ਅੱਗੇ ਵਾਲੀ 'ਚ ਦੂਜੇ ਨੇ, ਮਤਲਬ ਕਿ ਡੇਲੀ ਰੂਟੀਨ ਵਾਲੇ ਨੇ, ਹੈ ਨਾ, ਵੀ ਉਹ ਮੈਂ ਸਾਫ਼ ਕਰਨੀ। ਮੇਰੀ ਸਲਾਹ ਵੀ ਮੈਂ ਸਾਰੇ ਕੱਪੜੇ ਲਿਆ ਕੇ ਇੱਕ ਵਾਰ ਬੈੱਡ 'ਤੇ ਰੱਖ ਲਵਾਂ, ਵੀ ਉਹਨਾਂ ਨੂੰ ਫਿਰ ਮੈਂ ਸਹੀ ਤਰੀਕੇ ਨਾਲ, ਹੈ ਨਾ, ਸਾਰਿਆਂ ਨੂੰ ਰੱਖ ਲਵਾਂ। ਤੇ ਬਾਕੀ ਜੀ ਹੁਣ ਮੈਂ ਨਹਾ ਆਵਾਂ, ਤੁਹਾਨੂੰ ਫਿਰ ਮੈਂ ਆ ਕੇ ਮਿਲੂੰਗੀ। ਬਣੇ ਰਹੋ ਮੇਰੇ ਵਲੌਗ ਦੇ ਨਾਲ। ਹਾਂਜੀ, ਹੁਣ ਮੈਂ ਚੱਲੀ ਸੀ ਨਹਾਉਣ, ਜਦੇ ਆ ਗਏ ਬੱਚੇ ਟਿਊਸ਼ਨ ਤੋਂ। ਮੈਂ ਨਾ ਚਨੇ ਉਬਾਲ ਕੇ ਰੱਖੇ ਹੋਏ, ਵਾਈਟ ਚਨੇ, ਮੈਂ ਨਾ ਚਨਾ ਚਾਟ ਬਣਾ ਕੇ ਦਊਂਗੀ। ਇਹ ਨਾ ਮੈਂ ਸਬਜ਼ੀ ਬਣਾਉਣੀ ਹੈ ਸ਼ਾਮ ਨੂੰ। ਇਹ ਨਾ ਚਨੇ ਉਬਾਲੇ ਹੋਏ, ਇਹਨਾਂ 'ਚ ਨਮਕ ਪਾਇਆ ਹੋਇਆ ਥੋੜ੍ਹਾ ਜਿਹਾ। ਇਹਨਾਂ ਨੂੰ ਪਿਆਜ਼ ਤੇ ਲਾਲ ਟਮਾਟਰ ਤੇ ਹਰੀ ਮਿਰਚ ਗ੍ਰਾਈਂਡ ਕਰ ਲਏ, ਪਰ ਚੌਪਰ 'ਚ ਕਰ ਲਏ, ਵੈਸੇ ਕਟਿੰਗ ਕਰਕੇ ਜ਼ਿਆਦਾ ਟੇਸਟੀ ਬਣਦੀ ਆ। ਤੇ ਉਹ ਨਾ ਕੀ ਕਹਿੰਦੇ ਹੁੰਦੇ ਨੇ, ਮੇਰੇ ਕੋਲ ਟਾਈਮ ਨਹੀਂ ਸੀ, ਮੈਂ ਸਹਿਜ ਨੂੰ ਕਿਹਾ, ਤੂੰ ਕਰ ਲੈ ਫਟਾਫਟ, ਇਹਦੇ 'ਚ ਚੌਪ ਕਰ ਲੈ, ਵੈਸੇ ਟੇਸਟੀ ਬਣੂਗੀ। ਇਹਦੇ ਵਿੱਚ ਆਪਾਂ ਹੋਰ ਵੀ ਬਹੁਤ ਕੁਝ ਪਾ ਸਕਦੇ ਹਾਂ, ਖੀਰਾ ਵੀ ਪਾ ਸਕਦੇ ਹਾਂ। ਖੀਰਾ ਮੇਰੇ ਕੋਲ ਹੈ ਨਹੀਂ ਗਾ, ਖਤਮ ਹੋਏ ਹੋਏ ਨੇ। ਧਨੀਆ ਵੀ ਨਹੀਂ ਹੈਗਾ, ਧਨੀਆ ਵੀ ਮੰਗਵਾਉਣਾ ਹੈ, ਧਨੀਆ ਵੀ ਖਤਮ ਹੋ ਗਿਆ। ਚਲੋ ਇਹਦੇ ਨਾਲ ਵੀ ਵਧੀਆ ਬਣ ਜਾਂਦੀ ਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ ਐਡ ਕਰ ਦਾਂਗੇ, ਚਾਟ ਮਸਾਲਾ ਐਡ ਕਰ ਦਾਂਗੇ।
ਇਹ ਆਪਣਾ ਥੋੜਾ ਜਿਹਾ ਕਾਲਾ ਨਮਕ ਐਡ ਕਰ ਦੇਣਾ ਇਹਦੇ ਵਿੱਚ। ਆਲਰੇਡੀ ਪਾਇਆ ਹੋਇਆ ਏ ਚਨਾ ਮਸਾਲਾ, ਨਾ ਸੌਰੀ, ਉਹ ਚਾਟ ਮਸਾਲਾ।
ਚਨਾ ਮਸਾਲਾ।
ਕਿਉਂਕਿ ਮੈਂ ਨਮਕ ਪਾ ਕੇ ਉਬਾਲੇ ਸੀਗੇ। ਇਹ 'ਚ ਸੌਸ ਪਾਉਣੀ ਆ ਵੀ ਨਿਆਣੇ, ਦੱਸ ਦਿਓ, ਸੌਸ ਵੀ ਪੈ ਜਾਂਦੀ ਆ। ਅਲੱਗ-ਅਲੱਗ ਤਰੀਕੇ ਨਾਲ ਬਣ ਜਾਂਦੀ ਆ, ਸੌਸ ਵੀ ਪੈ ਜਾਂਦੀ ਆ, ਦਹੀਂ ਵੀ ਪੈ ਜਾਂਦਾ, ਸੌਸ ਜ਼ਿਆਦਾ।
ਪਹਿਲਾਂ ਇੱਕ ਵਾਰ ਬਿਨਾਂ ਸੌਸ ਤੋਂ ਕਰਕੇ ਦੇਖ ਲੈਂਦੇ ਹਾਂ। ਇੱਕ ਵਾਰ ਬਿਨਾਂ ਸੌਸ ਤੋਂ ਟੇਸਟ ਕਰਕੇ ਦੇਖ ਲੈਂਦੇ ਹਾਂ।
ਹਨਾ, ਆਪਾਂ ਵੀ ਬਣਾ ਸਕਦੇ ਹਾਂ ਅਸ।
ਆ ਜਾਓ ਜੀ, ਤੁਸੀਂ ਵੀ ਖਾ ਲਓ ਚਨਾ ਚਾਟ।
ਮਸਾਲਾ ਥੋੜਾ ਹੋਰ ਪਾਓ।
ਸੌਸ ਪਾ ਲਓ। ਮਸਾਲਾ ਨਮਕ ਜ਼ਿਆਦਾ ਹੋਇਆ।
ਚਾਟ ਮਸਾਲਾ ਕਹਿ ਰਹੀ ਹਾਂ।
ਨਹੀਂ, ਬਹੁਤ ਜ਼ਿਆਦਾ ਹੈ।
ਨਮਕ ਜ਼ਿਆਦਾ ਹੋ ਜਾਂਦਾ।
ਬਹੁਤ ਜ਼ਿਆਦਾ ਨਹੀਂ। ਮਾੜੀ ਸੌਸ ਪਾ ਲਓ, ਮਾੜੀ।
ਸੌਸ ਪਾ ਦੇ, ਬਹੁਤ ਚਲੋ ਜੀ, ਇਹਨਾਂ ਨੂੰ ਮੈਂ ਦੇ ਦਵਾਂ ਖਾਣ ਨੂੰ, ਮੈਂ ਨਾਲ ਨਹਾ ਕੇ ਤੁਹਾਨੂੰ ਫਿਰ ਮਿਲਦੀ ਹਾਂ।
ਇੱਕ ਪੁੜੀ ਪਾ ਲਓ, ਇੱਕ।
ਸਹਿਜ ਤਾਂ ਜੀ ਲੱਗ ਗਈ ਖਾਣ। ਸਹਿਜ, ਕਿਵੇਂ ਦੀ ਬਣੀ ਆ?
ਬਹੁਤ ਟੇਸਟੀ ਬਣੀ।
ਸਹਿਜ ਨੇ ਵਿੱਚ ਪਾਪੜੀਆਂ ਉਹ ਹੁੰਦੀਆਂ ਨੇ ਜਿਹੜੀਆਂ ਚਾਹ ਨਾਲ ਖਾਣੀ ਹੁੰਦੀ ਆ, ਮੈਂ ਉਹ ਪਾਪੜੀਆਂ ਵੀ ਵਿੱਚ ਤੋੜ ਕੇ ਪਾ ਲਈਆਂ ਤੇ ਟੇਸਟ ਹੋਰ ਵੀ ਜ਼ਿਆਦਾ ਉੱਭਰ ਕੇ ਆ ਰਿਹਾ ਚਨਾ ਚਾਟ। ਟਿਊਸ਼ਨ ਤੋਂ ਆਏ ਸੀਗੇ, ਮੈਂ ਕਿਹਾ ਚੱਲ, ਮੈਂ ਪਹਿਲਾਂ ਹੀ ਸੋਚਿਆ ਸੀਗਾ, ਮੈਂ ਕਿਹਾ ਚੱਲ ਇਹਨਾਂ ਨੂੰ ਅੱਜ ਚਨਾ ਚਾਟ ਬਣਾ ਕੇ ਦੇ ਦੂੰਗੀ। ਤੂੰ ਖਾ, ਮੈਂ ਆਪ ਖਾਊਂਗੀ। ਹੋਰ ਖਾਣੀ ਆ? ਚਟੋਰੀ, ਚਟੋਰੀ ਨੂੰ, ਚਟੋਰੀ ਨੂੰ ਚਟੋਰਾਪਨ ਦਈ ਚੱਲੋ ਰੋਜ਼। ਰੋਟੀ ਨੂੰ ਜਾਨ ਨਿਕਲਦੀ ਆ। ਚਟੋਰੀ ਨੂੰ ਇਹੋ ਜਿਹੀਆਂ ਕੁਛ ਚੀਜ਼ਾਂ ਰੋਜ਼ ਦਈ ਚੱਲੋ, ਖੁਸ਼ ਹੋ ਕੇ ਖਾਂਦੀ ਆ। ਜੇ ਕਿਤੇ ਮੈਂ ਰੋਟੀ ਬਣਾ ਦਿੰਦੀ, ਕਹਿ ਦਿੰਦੀ ਰੋਟੀ ਚੱਕ ਲੈ ਸਹਿਜ, ਜਾਨ ਨਿਕਲ ਜਾਣੀ ਸੀਗੀ, ਮੂੰਹ ਦੀ ਜਾਨ ਨਾ ਨਿਕਲ ਜਾਂਦੀ ਵੀ ਕਿਉਂ ਕਹਿਤਾ ਰੋਟੀ ਖਾਣ ਨੂੰ। ਚਲੋ ਜਾਨੀ ਆ ਜੀ, ਹੁਣ ਨਹੀਂ ਮੈਂ ਆਉਂਦੀ, ਹੁਣ ਮੈਂ ਨਹਾ ਕੇ ਆਉਂਗੀ, ਹੁਣ ਨਹੀਂ ਆਉਂਦੀ ਹੈਗੀ। ਬਸ ਆਲਸ ਜਿਹਾ ਪੈ ਜਾਂਦਾ, ਜਲਦੀ ਨਹਾ ਲਵੇ, ਨਹਾ ਲਵੇ ਬੰਦਾ, ਫਿਰ ਤਾਂ ਆਲਸੀ ਜਿਹਾ ਹੀ ਹੋ ਜਾਂਦਾ। ਪਹਿਲਾਂ ਮੈਂ ਬਣਨ ਲੱਗੀ, ਜਦ ਇਹ ਆ ਗਏ ਬਾਥਰੂਮ 'ਚ, ਫਿਰ ਨਿਕਲ ਕੇ ਆਉਣਾ ਪਿਆ। ਫਿਰ ਕਹਿੰਦੇ ਭੁੱਖ ਲੱਗੀ ਆ, ਫਿਰ ਮੈਂ ਕਿਹਾ ਚੱਲ ਪਹਿਲਾਂ ਮੈਂ ਬਣਾ ਕੇ ਦੇ ਦਿੰਦੀ ਆ। ਓਕੇ। ਹਾਂਜੀ ਫਰੈਂਡਸ, ਮੈਂ ਆ ਗਈ ਨਹਾ ਕੇ, ਹਟ ਜਾਓ। ਮੈਂ ਆ ਗਈ ਨਹਾ ਕੇ, ਬੱਚਿਆਂ ਨੇ ਚਾਹ ਪੀ ਲਈ, ਉਹਨਾਂ ਨੂੰ ਮੈਂ ਆ ਕੇ ਚਾਹ ਵੀ ਦੇਤੀ ਤੇ ਮੈਂ ਆਪਣੀ ਲੱਗੀ ਆਂ ਪੀਣ ਤੇ ਉਹਨਾਂ ਨੇ ਚਾਟ ਵਗੈਰਾ ਖਾ ਲਈ, ਚਨਾ ਚਾਟ, ਤੇ ਮੈਂ ਲੱਗੀ ਆਂ ਖਾਣ ਹੁਣ। ਆ ਜਾਓ ਜੀ, ਤੁਸੀਂ ਵੀ ਖਾ ਲਓ। ਤੇ ਬਾਕੀ ਜੀ ਉਹ ਭੁਪਿੰਦਰ ਸਿੰਘ ਦੀ ਆਈਡੀ ਤੋਂ ਜਿਨ੍ਹਾਂ ਨੇ ਕਮੈਂਟ ਕੀਤਾ ਸੀਗਾ, ਉਹ ਕਮੈਂਟ ਡਿਲੀਟ ਕਰ ਗਏ ਪਰਸੋਂ ਵਾਲੀ ਵੀਡੀਓ ਦੇ ਵਿੱਚ। ਜਦੋਂ ਤੁਸੀਂ ਕਮੈਂਟ ਕਰਦੇ ਹੁੰਦੇ ਹੋ, ਦੇਖੋ ਨਾ, ਤੁਸੀਂ ਅੱਜ ਦੀ ਵੀਡੀਓ ਦੇਖੀ ਹੋਊ, ਮੇਰੀ ਕੱਲ੍ਹ ਦੀ ਵੀਡੀਓ ਦੇਖੀ ਹੋਊਗੀ ਨਾ, ਤੇ ਪਰਸੋਂ ਵਾਲੀ 'ਚ ਤੁਸੀਂ ਕਮੈਂਟ ਕੀਤਾ ਸੀਗਾ, ਤੁਹਾਡਾ ਕਮੈਂਟ ਮੈਂ ਪਿੰਨ ਵੀ ਕੀਤਾ ਸੀਗਾ, ਤੁਸੀਂ ਡਿਲੀਟ ਕਰ ਗਏ। ਮੈਂ ਇਹੀ ਕਹਿੰਦੀ ਹੁੰਦੀ ਆ ਵੀ ਪਹਿਲਾਂ ਦੇਖਿਆ ਕਰੋ, ਪਰਖਿਆ ਕਰੋ, ਫਿਰ ਬੰਦੇ ਨੂੰ ਗਲਤ ਬੋਲੋ। ਜੇ ਤੁਹਾਨੂੰ ਉਹਦੇ ਵਿੱਚ ਕੁਝ ਗਲਤ ਦਿਖਦਾ, ਤੁਸੀਂ ਜ਼ਰੂਰ ਬੋਲ ਸਕਦੇ ਹੋ, ਤੁਹਾਡਾ ਹੱਕ ਆ ਬੋਲਣ ਦਾ, ਠੀਕ ਆ, ਤੁਸੀਂ ਬੋਲ ਸਕਦੇ ਹੋ। ਪਰ ਜਦੋਂ ਕੋਈ ਕਿਸੇ ਦਾ ਕੁਝ ਤੁਸੀਂ ਗਲਤ ਨਹੀਂ ਦੇਖਦੇ ਨਾ ਹੈਗੇ, ਕੁਛ ਉਹਦੇ ਵਿੱਚ ਵੀਡੀਓਜ਼ 'ਚ ਗਲਤ ਨਹੀਂ ਹੈਗਾ, ਤਾਂ ਪਲੀਜ਼ ਬਿਨਾਂ ਮਤਲਬ ਤੋਂ ਗਲਤ ਕਮੈਂਟ ਨਾ ਕਰਿਆ ਕਰੋ, ਹਨਾ। ਤੇ ਇੱਥੇ ਤੱਕ ਨੌਬਤ ਨਾ ਆਵੇ ਜਿਹੜਾ ਵੀ ਸਾਨੂੰ ਬੋਲਣਾ ਪਵੇ, ਹਨਾ, ਕਿਸੇ ਦੇ ਪ੍ਰਤੀ। ਚਲੋ ਮੈਂ ਤਾਂ ਤੁਹਾਨੂੰ ਫਿਰ ਵੀ ਪਿਆਰ ਨਾਲ ਸਮਝਾਇਆ ਸੀਗਾ, ਮੈਂ ਕਿਹਾ ਜੇ ਤੁਹਾਨੂੰ ਕੋਈ ਲੱਗਿਆ ਹਨਾ ਵੀ ਤੁਹਾਨੂੰ ਸਾਡੀ ਓਵਰ ਐਕਟਿੰਗ ਲੱਗੀ ਆ, ਤੁਸੀਂ ਸਾਨੂੰ ਦੱਸ ਸਕਦੇ ਹੋ, ਕਿਉਂਕਿ ਮੈਨੂੰ ਤਾਂ ਕਿਸੇ ਵਲੌਗ 'ਚ ਲੱਗੀ ਨਹੀਂ ਹੈਗੀ ਮੇਰੀ ਓਵਰ ਐਕਟਿੰਗ ਆ, ਹਨਾ। ਜੇ ਤੁਹਾਨੂੰ ਲੱਗਦੀ ਆ, ਤੁਸੀਂ ਦੱਸ ਸਕਦੇ ਹੋ ਵੀ ਆਹ ਚੀਜ਼ 'ਚ ਲੱਗੀ ਆ, ਤੁਸੀਂ ਇੱਥੇ ਓਵਰ ਐਕਟਿੰਗ ਕੀਤੀ ਆ। ਤੇ ਬਾਕੀ ਕਮੈਂਟ ਜਦੋਂ ਕਰ ਦਿੰਦੇ ਹੁੰਦੇ ਹੋ, ਫਿਰ ਡਿਲੀਟ ਨਾ ਕਰਿਆ ਕਰੋ। ਕੋਈ ਗੱਲ ਨਹੀਂ, ਤੁਸੀਂ ਕਮੈਂਟ ਰੱਖਿਆ ਕਰੋ, ਜਦ ਅਸੀਂ ਦਮ ਰੱਖਦੇ ਹਾਂ ਕਮੈਂਟ ਰੱਖਣ ਦਾ, ਕਿਉਂਕਿ ਸਾਡੇ ਕੋਲ ਵੀ ਆਪਸ਼ਨਾਂ ਹੈਗੀਆਂ ਨੇ। ਕਈ ਵਾਰ ਹੋਰ ਵੀ ਬੇਵਕੂਫ ਬਦਤਮੀਜ਼ ਲੋਕ ਆ ਜਿਹੜੇ ਕਈ ਵਾਰ ਕਮੈਂਟ ਕਰ ਦਿੰਦੇ ਨੇ। ਸਾਡੇ ਕੋਲ ਆਪਸ਼ਨ ਹੁੰਦੀ ਆ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਕਰ ਸਕਦੇ ਹਾਂ, ਜੋ ਮਰਜ਼ੀ ਕਰ ਸਕਦੇ ਹਾਂ ਨਾ, ਬਲੌਕ ਕਰ ਸਕਦੇ ਹਾਂ, ਜੋ ਮਰਜ਼ੀ ਕਰ ਦਈਏ, ਹਾਈਡ ਕਰ ਸਕਦੇ ਹਾਂ। ਤੇ ਪਰ ਚਲੋ ਮੈਨੂੰ ਤੁਹਾਡਾ ਕਮੈਂਟ ਇੰਨਾ ਬੁਰਾ ਨਹੀਂ ਸੀ ਲੱਗਿਆ। ਮੈਂ ਸਿਰਫ ਤੁਹਾਨੂੰ ਇਹੀ ਪੁੱਛਿਆ ਸੀਗਾ ਵੀ ਤੁਹਾਨੂੰ ਲੱਗਿਆ ਕੀ ਆ ਉਹਦੇ 'ਚ, ਹਨਾ, ਓਵਰ ਐਕਟਿੰਗ, ਸਾਨੂੰ ਵੀ ਪਤਾ ਲੱਗੇ ਵੀ ਅਸੀਂ ਕਿਹੜੀ ਓਵਰ ਐਕਟਿੰਗ ਕੀਤੀ ਆ, ਕਿਉਂਕਿ ਮੈਂ ਇੱਦਾਂ ਦੀ ਹਾਂ, ਮੈਂ ਤੁਹਾਨੂੰ ਦੱਸਿਆ ਏ। ਤੇ ਕਮੈਂਟ ਕਰਕੇ ਡਿਲੀਟ ਨਾ ਕਰਿਆ ਕਰੋ। ਤੇ ਆ ਜਾਓ ਜੀ ਹੁਣ ਗਰਮ ਗਰਮ ਚਾਹ ਦੇ ਨਾਲ ਨਾਲ ਚਨਾ ਚਾਟ। ਮੈਂ ਕਿਹਾ ਚਲੋ ਚਾਹ ਹੀ ਪੀਣੀ ਆ ਮੈਂ ਚਨਾ ਚਾਟ ਦੇ ਨਾਲ। ਉਹ ਗਿਰ ਗਿਆ। ਮੈਂ ਵੀ ਨਾਨੀ ਵਾਂਗੂ ਚਾਹ ਪੀਣ ਲੱਗ ਗਈ। ਹਾਂ ਹੂੰ ਸਲੂਕਾ ਜਿਹਾ ਮਾਰ ਕੇ ਹੁਣ ਨਹੀਂ, ਕਈ ਵਾਰ ਮੈਂ ਤਾਂ ਵੱਜ ਜਾਂਦਾ ਤਾਂ ਮੈਨੂੰ ਗੰਦਾ ਬਹੁਤ ਲੱਗਦਾ ਜਿਹੜਾ ਇੱਕਣ ਚਾਹ ਪੀਂਦਾ।
ਅਬ ਮਾਰੇ।
ਮੇਰੀ ਮੰਮੀ ਨੂੰ ਬਹੁਤ ਆਦਤ ਆ, ਮੰਮੀ ਮੇਰੀ ਹਾਂ ਇੱਕਣ ਪੀਂਦੀ ਹੁੰਦੀ ਆ ਚਾਹ। ਮੈਂ ਗਾਲਾਂ ਕੱਢਦੀ ਹੁੰਦੀ ਆ, ਮੈਂ ਅੱਜ ਫੋਨ ਤੇ ਗੱਲ ਕਰਦੀ ਚਾਹ ਪੀਂਦੀ ਹੁੰਦੀ ਆ, ਮੈਂ ਕਹਿੰਦੀ ਪਹਿਲਾਂ ਚਾਹ ਪੀ ਲੈ, ਬਾਅਦ ਚ ਮੇਰੇ ਨਾਲ ਗੱਲ ਕਰੀ ਮੰਮਾ। ਮੰਮੀ।
ਯੋ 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 ਹਨੀ ਸਿੰਘ। ਮੰਮਾ,
ਹੂੰ
ਵਧੀਆ ਜਿਹਾ ਬਣਾ ਕੇ ਦੇ ਦਿਓ।
ਹੂੰ
ਵਧੀਆ ਜਿਹਾ।
ਕੀ ਕੀ ਵਧੀਆ ਜਿਹਾ ਬਣਾ ਕੇ ਦੇ ਦਾਂ? ਆ ਵਧੀਆ ਨਹੀਂ ਸੀ?
ਵਧੀਆ ਆ, ਕੋਈ ਹੋਰ ਬਣਾ ਕੇ ਦੇ ਦਿਓ। ਮੈਂ ਮਿੱਠਾ ਮਿੱਠਾ ਹੁਣ ਮੈਂ ਸਪਾਈਸੀ ਖਾਣਾ ਚਾਹੁੰਦਾ।
ਸਪਾਈਸੀ ਖਾਣਾ ਚਾਹੁੰਦਾ ਤਾਂ ਖਾ, ਖਾ ਮਿਰਚ ਲੈ।
ਨਹੀਂ, ਤੇਰੀ ਆਈ ਕੋਈ ਹੋਰ ਬਣਾਓ।
ਦੇ ਦਿੰਦਾ।
ਨਹੀਂ, ਤੁਸੀਂ ਮੈਨੂੰ ਮੁੱਲ ਖਰੀਦ ਕੇ ਲੈ ਕੇ ਆਏ ਆ?
ਹਾਂਜੀ।
ਮੈਂ ਤੁਹਾਡੀ ਨੌਕਰ ਆ?
ਨਹੀਂ। ਚਲੋ ਸਮਝ ਲਓ ਦੋਏ ਚੀਜ਼ਾਂ ਹੋ।
ਵੀ ਸਾਰਾ ਦਿਨ ਤੁਹਾਡੇ ਤੇ ਲੱਗੀ ਰਹਾ, ਕਿਚਨ ਚੋਂ ਹੀ ਨਾ ਨਿਕਲਾਂ।
ਮਜ਼ਾਕ ਕਰਦਾ, ਬਣਾ ਕੇ ਦਿਓ ਕਦੇ।
ਹੁਣ ਮੈਂ ਵਿਹਲੀ ਹੋਣਾ, 4 ਵੱਜ ਗਏ। ਹੁਣ ਮੈਂ ਘੰਟਾ ਵਿਹਲੀ ਹੋਣਾ, 5 ਵਜੇ ਮੈਂ ਫੇਰ ਵੜ ਜਾਣਾ ਵਿੱਚ ਸਬਜ਼ੀ।
ਗਾਇਸ, ਓਕੇ ਗਾਇਸ, ਮੇਰਾ ਸਾਥ ਦੇਣਾ ਤੇ ਮੇਰੀ ਭੈਣ ਦਾ, ਮੇਰੀ ਮੰਮਾ ਤੇ।
ਪਾਣੀ ਪਾ ਤਾ ਮਿੱਠੂ ਨੂੰ।
ਮਿੱਠੂ ਨੇ ਨਾ, ਪਾਬਲੋ ਨੇ ਪਾਣੀ ਪੀਣਾ ਸੀ, ਮਿੱਠੂ ਨੇ ਨਾ ਡੋਲਤਾ ਪਾਣੀ ਸਾਰਾ ਟਰੇ 'ਚ। ਫਿਰ ਸ਼ਾਇਦ ਦੁਬਾਰਾ ਲੈ ਕੇ ਆਈ, ਦੁਬਾਰਾ ਫਿਰ ਨਹਾਉਣ ਲੱਗ ਗਿਆ, ਫਿਰ ਦੁਬਾਰਾ ਸ਼ਾਇਦ ਲੈ ਕੇ ਆਈ, ਫਿਰ ਪਾਬਲੋ ਨੇ ਮਜ਼ਾ ਜਾ ਕੇ ਤੇ ਪੀਤਾ।
ਚਲੋ ਜੀ, ਮੈਂ ਤੁਹਾਨੂੰ ਫੇਰ ਮਿਲਦੀ ਹਾਂ, ਮੈਂ ਚਾਹ ਪੀ ਲਵਾਂ।
Okay bye, Tata.
ਹਾਂਜੀ ਫਰੈਂਡਸ, ਮੈਂ ਲੱਗ ਗਈ ਜੀ ਸਬਜ਼ੀ ਬਣਾਉਣ। ਮੈਂ ਧਰੇ ਹੋਏ ਇੱਧਰ ਮੈਂ ਕਾਬਲੀ ਛੋਲੇ ਵੈਸੇ ਸੀਟੀਆਂ ਮਰਾ ਲਈਆਂ ਸੀਗੀਆਂ, ਹੁਣ ਮੈਂ ਦੁਬਾਰਾ ਇਹਨਾਂ ਨੂੰ ਗਰਮ ਕਰਨੇ ਨੇ। ਇੱਧਰ ਆਪਾਂ ਤੜਕਾ ਤਿਆਰ ਕਰ ਰਹੇ ਹਾਂ। ਇਹਦੇ ਵਿੱਚ ਪਾ ਲਏ ਜੀ ਮੈਂ ਲਾਲ ਟਮਾਟਰ, ਹਰੀ ਮਿਰਚ, ਅਦਰਕ, ਲਸਣ, ਪਿਆਜ਼ ਤੇ ਤੜਕਾ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ। ਤੜਕੇ ਨੂੰ ਭੁੰਨ ਕੇ ਫਿਰ ਜਾਂ ਇਹਨੂੰ ਇਹਦੇ 'ਚ ਕਰ ਦਾਂਗੇ ਜਾਂ ਇਹਨੂੰ ਇਹਦੇ 'ਚ ਪਾ ਦਾਂਗੇ। ਦੇਖਦੀ ਹਾਂ ਦੋਨਾਂ 'ਚੋਂ ਕੀ ਕਰਦੀ ਹਾਂ। ਤੇ ਪਨੀਰ ਸਹਿਜ ਦੇ ਪਾਪਾ ਤੋਂ ਮੰਗਵਾਇਆ ਹੈ ਤੇ ਥੋੜ੍ਹਾ ਜਿਹਾ ਵਿੱਚ ਆਪਾਂ ਐਡ ਕਰਾਂਗੇ ਪਨੀਰ। ਕਾਬਲੀ ਛੋਲੇ ਤੇ ਪਨੀਰ ਦੀ ਸਬਜ਼ੀ ਬਣਾਵਾਂਗੇ। ਤੇ ਇਹਦੇ ਵਿੱਚ ਬਸ ਆਪਾਂ ਉਹੀ ਜਿਹੜੇ ਮਸਾਲੇ ਡੇਲੀ ਯੂਜ਼ ਕਰਦੇ ਆ, ਉਹ ਮਸਾਲੇ ਪਾ ਦਾਂਗੇ, ਭੁੱਜ ਜਵੇ। ਤੇ ਇੱਧਰ ਆਪਾਂ ਆਪਣੇ ਭਾਂਡੇ ਵਗੈਰਾ ਮਾਂਜ ਲਏ ਤੇ ਆਟਾ ਗੁੰਨਣਾ ਹੁਣ। ਆਟਾ ਮੈਂ ਗੁੰਨੂਗੀ ਹਜੇ। ਪਹਿਲਾਂ ਮੈਂ ਕਿਹਾ ਚੱਲ ਮੈਂ ਤੜਕਾ ਲਾ ਦੇਵਾਂ, ਬਾਅਦ ਚੋਂ ਆਟਾ ਗੁੰਨ ਲੈਂਦੀ ਹਾਂ। ਮੇਰੀ ਸਲਾਹ ਵੀ ਮੈਂ ਇਹਨੂੰ ਇੱਧਰ ਕਰ ਦੇਵਾਂ, ਉਹਨੂੰ ਇੱਧਰ ਕਰਦਾਂ। ਬੰਦ ਹੋ ਗਿਆ। ਕੱਪੜੇ ਵਗੈਰਾ ਚੱਕ ਕੇ ਅੰਦਰ ਰੱਖ ਤੇ। ਅੱਜ ਸੰਡੇ ਸੀਗਾ, ਹਰੀਆਂ ਮਿਰਚਾਂ ਸੀਗੀਆਂ ਜਿਹੜੀਆਂ ਬੱਚਿਆਂ ਨੇ ਚਾਟ ਦੇ ਵਿੱਚ ਪਾ ਲਈਆਂ ਸੀਗੀਆਂ ਤੇ ਹਰੀਆਂ ਮਿਰਚਾਂ ਨਹੀਂ ਮਿਲੀਆਂ ਹੈਗੀਆਂ। ਬਹੁਤ ਮੁਸ਼ਕਲ ਦੇ ਨਾਲ ਹੁਣ ਫਰਿੱਜ ਚੋਂ ਨਿਕਲੀਆਂ ਨੇ। ਦੇਖੋ ਵੀ ਮਿਰਚ ਹੁੰਦੀ ਹੈ ਸਬਜ਼ੀ 'ਚ ਕਿ ਨਹੀਂ। ਮੇਰੇ ਕੋਲ ਤਾਂ ਜਿਹੜੀ ਰੈੱਡ ਮਿਰਚ ਆ, ਉਹ ਵੀ ਦੇਗੀ ਮਿਰਚ ਆ। ਪਤਾ ਨਹੀਂ ਹੁਣ I think ਦੇਖੋ ਕਿਹੋ ਜਿਹੀ ਬਣਦੀ ਆ ਸਬਜ਼ੀ, ਕਿਉਂਕਿ ਇਹ ਤਾਂ ਚੁਰਚੁਰੀ ਜਿਹੀ ਟੇਸਟੀ ਲੱਗਦੀ ਹੈ ਨੂਨ ਮਿਰਚ 'ਚ ਤਾਂ ਖਾਸਾ ਸਾਰਾ ਹੀ ਵਧੀਆ ਲੱਗਦਾ ਹੈ, ਤੇਜ਼ ਜਿਹਾ ਸਪਾਈਸੀ ਜਿਹੀ ਸਬਜ਼ੀ ਹੈ, ਟੇਸਟੀ ਲੱਗਦੀ। ਫਿੱਕੀ ਫਿੱਕੀ ਤਾਂ ਬਗਲੀ ਬਗਲੀ ਜਿਹੀ ਲੱਗੀ ਜਾਂਦੀ ਆ, ਖਾਣ ਨੂੰ ਚੰਗੇ ਵੀ ਨਹੀਂ ਲੱਗਦੇ ਹੈਗੇ। ਬਸ ਹੁਣ ਮਸਾਲਾ ਭੁੰਨ ਰਹੀ ਹਾਂ ਮੈਂ ਜਲਦੀ ਜਲਦੀ। ਅੱਜ ਦੀਦੀ ਨੇ ਕੱਪੜੇ ਬਹੁਤ ਪ੍ਰੈਸ ਕੀਤੇ ਨੇ ਵਿਚਾਰੀ ਨੇ, ਦਿਖਾਵਾਂ ਤੁਹਾਨੂੰ, ਹਲੇ ਤਾਂ ਰੱਖ ਤੇ ਚੱਕ ਕੇ।
ਇਹ ਸਹਿਜ ਨੇ ਪ੍ਰੈਸ ਕਰੇ ਨੇ ਸਾਰੇ ਕੱਪੜੇ, ਤਾਂ ਬਹੁਤ ਵਿੱਚ ਰੱਖਤੇ ਨੇ, ਆਪਣੇ ਆਪਣੇ ਕਰ ਲਏ ਸਾਰੇ। ਨਵੇਂ ਕੱਪੜੇ ਪ੍ਰੈਸ ਹੋਣ ਨੂੰ ਪਏ ਸੀਗੇ, ਹੁਣ ਥੱਕ ਗਈ। ਅਭਿਜੋਤ ਦੇ ਵੀ ਕਰਤੇ ਨੇ ਨਵੇਂ ਕੱਪੜੇ ਪ੍ਰੈਸ, ਹੁਣ ਥੱਕ ਗਈ ਦੀਦੀ।
ਮੇਰੀ ਬੈਂਡ ਵੱਜੀ ਪਈ ਹੈ।
ਤੇ ਪੰਗਾ ਲੈਣ ਨੂੰ ਨਹੀਂ ਗਿਆ ਸੀ।
ਵਧੀਆ ਲੱਗ।
ਤੇ ਉਧਰ ਸਾਡੇ ਵੀਰ ਜੀ ਬੈਠੇ, ਉਹਨਾਂ ਨੂੰ ਗਰਮੀ ਲੱਗਣ ਲੱਗ ਗਈ। ਤੇ ਬਾਹਰ ਸਾਡੇ ਗਵਾਂਢੀਆਂ ਦੇ ਮਿਊਜ਼ਿਕ ਚੱਲ ਰਿਹਾ, ਜੇ ਹੁਣ ਨਾ ਆਵੇ ਆਵਾਜ਼ ਤਾਂ ਚੰਗਾ ਹੀ ਆ, ਕਿਉਂਕਿ ਇਹ ਮਤਲਬ ਕਿ ਤੁਹਾਨੂੰ ਪਤਾ ਦੱਸਿਆ ਵੀ ਵਰਕਸ਼ਾਪ ਆ, ਟਰੈਕਟਰ ਵਗੈਰਾ ਦਾ ਕੰਮ ਕਰਦੇ ਰਹਿੰਦੇ ਨੇ, ਜਿਵੇਂ ਸਪੀਕਰ ਵਗੈਰਾ ਫਿੱਟ ਕਰਦੇ ਨੇ। ਫਿਰ ਆਉਣ ਲੱਗ ਗਈ ਆਵਾਜ਼। ਚਲੋ ਜੀ, ਹੁਣ ਮੈਂ ਨਾ ਇਹਦੇ ਵਿੱਚ ਆਪਾਂ ਨੂਣ ਮਿਰਚ ਮਸਾਲੇ ਪਾ ਕੇ ਬਸ ਫਿਰ ਇਹਨਾਂ ਨੂੰ ਐਡ ਕਰ ਦੇਣਾ ਛੋਲਿਆਂ ਨੂੰ ਇਹਨਾਂ ਦੇ ਵਿੱਚ। ਬਸ ਸਿੰਪਲ ਜਿਹੇ ਤਰੀਕੇ ਨਾਲ ਬਣਾ ਲੈਣੀ ਹੈ। ਤੁਹਾਨੂੰ ਲਾਸਟ 'ਚ ਬਣਾ ਕੇ ਤੁਹਾਨੂੰ ਫਿਰ ਮਿਲਦੀ ਹਾਂ ਮੈਂ ਸਬਜ਼ੀ, ਠੀਕ ਹੈ ਜੀ? ਕਿਉਂਕਿ ਸਾਡੇ ਬਾਹਰ ਫਿਰ ਕਾਪੀਰਾਈਟ ਆ ਜਾਊਗਾ, Song ਚੱਲੀ ਜਾਂਦੇ ਨੇ, ਬਹੁਤ ਜ਼ਿਆਦਾ ਜ਼ੋਰ ਨਾਲ ਚੱਲਦੇ ਨੇ। ਤੁਹਾਨੂੰ ਵੀ ਪਤਾ ਟਰੈਕਟਰ ਤੇ Song ਕਿੰਨੀ ਜ਼ੋਰ ਨਾਲ ਚੱਲਦੇ ਨੇ, ਤਾਂ ਕਰਕੇ। ਤੇ ਫਿਰ ਮੈਨੂੰ ਇੱਕ ਪ੍ਰੋਬਲਮ ਹੁੰਦੀ ਆ, ਫਿਰ ਮੈਨੂੰ ਵੋਇਸ ਰਿਕਾਰਡਿੰਗ ਕਰਨ 'ਚ ਮੈਨੂੰ ਹੁਣ ਵਧੀਆ ਨਹੀਂ ਲੱਗਦਾ ਹੈਗਾ, ਉਹ 'ਚ ਟਾਈਮ ਬਹੁਤ ਵੇਸਟ ਹੋ ਜਾਂਦਾ। ਮੈਨੂੰ ਇਹ ਹੁੰਦਾ ਵੀ ਜਿਹੜਾ ਆਪਾਂ ਲਾਈਵ 'ਚ ਬਣਾ ਦਈਏ ਨਾ ਆਪਣਾ ਬਲੌਗ, ਉਹੀ ਵਧੀਆ ਹੈ। ਵੋਇਸ ਰਿਕਾਰਡਿੰਗ ਕਰਨੀ ਮੈਨੂੰ ਥੋੜ੍ਹੀ ਜਿਹੀ ਹੁਣ ਔਖੀ ਲੱਗਣ ਲੱਗ ਗਈ। ਤੇ ਮੈਂ ਪਹਿਲਾਂ ਵੀ ਬਣਾਉਣਾ ਸੀ, ਇਹਨਾਂ ਕਰਕੇ ਮੈਂ ਵਲੌਗ ਨਹੀਂ ਬਣਾਇਆ ਹੈਗਾ। ਮੇਰਾ ਕਾਫੀ ਟਾਈਮ ਮਤਲਬ ਕਿ ਵਲੌਗ ਰਹਿ ਗਿਆ, ਕਿਉਂਕਿ ਕਾਫੀ ਟਾਈਮ ਦੇ ਚੱਲ ਰਹੇ ਨੇ। ਦੇਖ ਰਹੇ ਨੇ ਜੀ। ਬਸ ਕਰ, ਬਾਅਦ ਚ ਵੱਜਦੀ। ਚਲੋ ਜੀ, ਹੁਣ ਮੈਂ ਇਹਨੂੰ ਭੁੰਨ ਕੇ ਮਸਾਲੇ ਨੂੰ, ਮਸਾਲੇ ਮਸੂਲੇ ਪਾ ਕੇ ਸਬਜ਼ੀ ਬਣਾ ਕੇ ਤੁਹਾਨੂੰ ਫੇਰ ਮਿਲਦੀ ਹਾਂ। ਹਾਂਜੀ ਫਰੈਂਡਸ, ਆਪਣਾ ਮਸਾਲਾ ਭੁੱਜ ਗਿਆ ਜੀ। ਆਪਾਂ ਨੂਣ ਮਿਰਚ ਮਸਾਲੇ ਜਿਹੜੇ ਪਾਉਣੇ ਸੀਗੇ ਉਹ ਪਾ ਲਏ। ਇਸ ਤੋਂ ਬਾਅਦ ਹੁਣ ਆਪਾਂ ਐਡ ਕਰ ਦਾਂਗੇ ਵਿੱਚ ਪਾਣੀ ਵੀ, ਵਿੱਚ ਛੋਲੇ ਆ।
ਪਾਣੀ।
ਮੈਂ ਛੋਲੇ ਥੋੜੇ ਹੀ ਨੇ, ਜ਼ਿਆਦਾ ਨਹੀਂ ਹੈਗੇ। ਆਲੂ ਨਹੀਂ ਪਾਏ ਹੈਗੇ, ਪਨੀਰ ਪਾ ਲਏ।
ਆਲੂ ਪਾਓ।
ਆਲੂ ਨਹੀਂ ਵਧੀਆ ਲੱਗਦੇ ਇਹਨਾਂ 'ਚ।
ਨਹੀਂ।
ਉਹ ਨਹੀਂ ਨਹੀਂ,
ਫਿਰ ਕਿਹੜੀ ਸਬਜ਼ੀ ਰਹੀ?
ਉਹ ਆਲੂ ਨਹੀਂ ਇਹ 'ਚ ਵਧੀਆ ਲੱਗਦੇ ਹੈਗੇ, ਇਹ 'ਚ ਪਨੀਰ ਵਧੀਆ ਲੱਗਦਾ ਛੋਲਿਆਂ 'ਚ।
ਪਨੀਰ ਨਹੀਂ ਪਾਉਣਾ ਪਰ।
ਪਨੀਰ ਟੇਸਟੀ ਲੱਗਦਾ।
ਨਹੀਂ, ਪਨੀਰ ਨਹੀਂ ਪਾਉਣਾ। ਮੈਂ ਸਬਜ਼ੀ ਨਹੀਂ ਖਾਣੀ।
ਮੰਗਾਇਆ ਤੇ ਉਹ ਤੂੰ ਕੱਢ ਦੇ ਵਿੱਚੋਂ।
ਮੈਂ ਨਹੀਂ।
ਲੋਕਾਂ ਨੂੰ ਪਨੀਰ ਪਸੰਦ ਆ, ਇਹਨੂੰ ਦੇਖ ਲਓ ਪਨੀਰ ਨਹੀਂ ਪਸੰਦ।
ਗਾਇਸ, ਦੱਸਿਓ ਕਿਹਨੂੰ ਕਿਹਨੂੰ ਪਨੀਰ ਪਸੰਦ ਹੈ, ਕਿਹਨੂੰ ਕਿਹਨੂੰ ਨਹੀਂ।
ਲਓ ਜੀ, ਹੁਣ ਆਪਾਂ ਇਹਨੂੰ ਰੱਖ ਦਾਂਗੇ ਉਬਲਣ ਦੇ ਲਈ। ਤੇ ਉਹ ਸਾਨੂੰ ਇਹੋ ਜਿਹੀ ਤਰੀ ਵਾਲੇ ਪਸੰਦ ਨੇ, ਮਤਲਬ ਕਿ ਇੱਕਣ ਤਰੀ ਹੋਵੇ ਵਿੱਚ, ਜਿਹੜੇ ਘੁਲੇ ਘੁਲੇ ਜਿਹੇ ਗਾਟਾ ਜਿਹਾ ਬਣਾ ਦਿੰਦੇ ਨੇ ਨਾ, ਗ੍ਰੇਵੀ ਜੀ ਬਹੁਤ ਇਕੱਠੀ ਜਿਹੀ ਰੱਖ ਦਿੰਦੇ ਨੇ, ਸਾਨੂੰ ਉਹ ਛੋਲੇ ਚਿੱਟੇ ਘੱਟ ਪਸੰਦ ਨੇ। ਚਲੋ ਜੀ, ਹੁਣ ਮੈਂ ਇਹਨੂੰ ਸਲੋ ਕਰਕੇ ਰੱਖ ਦਿੰਦੀ ਹਾਂ, ਕਿਉਂਕਿ ਰਿੱਝੀ ਜਾਊਗਾ, ਸ਼ਾਇਦ ਪਾਪਾ ਆਉਣਗੇ, ਫਿਰ ਨਾਲੇ ਧਨੀਆ ਪਾ ਦਾਂਗੇ, ਨਾਲੇ ਪਨੀਰ ਪਾ ਦਾਂਗੇ ਵਿੱਚ। ਇਸ ਤੋਂ ਬਾਅਦ ਹੁਣ ਮੈਂ ਬਣਾਉਣੀ ਆ ਉਹ, ਮੈਂ ਕਰਦੀ ਹਾਂ ਆਟਾ ਗੁੰਨਦੀ ਹਾਂ।
ਨਹੀਂ।
ਆਟਾ ਗੁੰਨ ਕੇ ਇੱਧਰ ਆਪਾਂ ਫਿਰ ਸਬਜ਼ੀ ਨੂੰ ਇੱਧਰ ਕਰ ਦੇਣਾ, ਫਿਰ ਰੋਟੀ ਲਾਉਣ ਲੱਗ ਜਾਣਾ, ਸ਼ਾਇਦ ਪਾਪਾ ਨੇ ਜਾਨੂੰ ਆ ਜਾਣਾ, ਫਿਰ ਤੁਹਾਨੂੰ ਮੈਂ ਬਾਅਦ ਚ ਮਿਲਦੀ ਆ। ਫਰੈਂਡਸ, ਆਪਣੀ ਸਬਜ਼ੀ ਬਣ ਗਈ, ਇਹਨੂੰ ਥੋੜਾ ਜਿਹਾ ਹੋਰ ਪਾਣੀ ਸੁਕਾਵਾਂਗੇ ਤੇ ਪਨੀਰ ਆਪਾਂ ਵਿੱਚ ਐਡ ਕਰ ਦਾਂਗੇ।
ਪਪਾ ਪਪਾ ਪਨੀਰ।
ਛੋਲੇ ਪਨੀਰ ਵਧੀਆ ਲੱਗਦਾ
ਇੱਕ ਦੋ ਮੈਨੂੰ ਪੀਸਿਸ ਦੇ ਦਿੰਦੇ ਦੇਖਿਆ।
ਹੁਣ ਮੈਨੂੰ ਪਹਿਲਾਂ ਦੱਸ ਦਿੰਦੀ, ਹੁਣ ਮੈਂ ਸਾਰੇ ਵਿੱਚ ਸੱਚ। ਚੱਲ ਹੁਣ ਸਬਜ਼ੀ ਚ ਖਾ ਹੀ ਲੈਣੇ ਆ। ਮੈਨੂੰ ਉਹ ਕਰਨੀ।
ਅੱਜ ਗਾਇਸ ਖਾ ਲਓ ਛੋਲਿਆਂ ਦੀ ਸਬਜ਼ੀ, ਛੋਲੇ ਪਨੀਰ ਦੀ ਸਬਜ਼ੀ।
ਵਿੱਚ ਹੁਣ ਆਪਾਂ ਕਰ ਦਾਂਗੇ ਹਰਾ ਧਨੀਆ ਐਡ।
ਰੋਟੀ ਬਣਾਤੀ ਮੰਮਾ?
ਲੱਗਣਾ ਬਣਾਉਣ।
ਓਕੇ।
ਮੈਂ ਨਾ
ਹਰਾ ਹਰਾ ਧਨੀਆ ਕਿੰਨਾ ਸੋਹਣਾ ਲੱਗਦਾ ਨਾ ਮੰਮਾ, ਹਰਾ ਧਨੀਆ ਪਾ।
ਮੋਟਾ ਮੋਟਾ ਜਿਹਾ ਪਾਇਆ, ਮੈਂ ਤਾਂ ਬਹੁਤ ਵਧੀਆ ਮੂੰਹ 'ਚ ਲੱਗਦਾ ਜ਼ਿਆਦਾ ਹੁੰਦਾ। ਮੇਰਾ ਫੇਵਰੇਟ ਆ ਧਨੀਆ। ਕਿਹਨਾਂ ਕਿਹਨਾਂ ਦਾ ਫੇਵਰੇਟ ਆ ਧਨੀਆ, ਜ਼ਰੂਰ ਦੱਸਿਓ ਕਮੈਂਟ ਕਰਕੇ। ਮੇਰਾ ਤਾਂ ਫੇਵਰੇਟ, ਮੇਰਾ ਪੁਦੀਨਾ ਨਹੀਂ ਫੇਵਰੇਟ ਹੈਗਾ ਬਿਲਕੁਲ ਵੀ।
ਮੇਰਾ ਵੀ ਫੇਵਰੇਟ ਹੈ ਧਨੀਆ।
ਮੈਨੂੰ ਪੁਦੀਨਾ ਬਹੁਤ ਘੱਟ ਪਸੰਦ ਆ। ਮੈਨੂੰ ਪੁਦੀਨੇ ਦੀ ਚਟਣੀ ਦਾ I don't like.
I don't like it.
ਮੈਨੂੰ ਵਧੀਆ ਨਹੀਂ ਲੱਗਦੀ ਪੁਦੀਨੇ ਦੀ। ਮੈਨੂੰ ਧਨੀਏ ਦੀ ਚਟਣੀ ਜਿੰਨੀ ਮਰਜ਼ੀ ਦੇ ਚਲੋ। ਇੱਕ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ ਨਾ। ਲਓ ਜੀ।
ਆਪਣੀ ਤਿਆਰ ਸਬਜ਼ੀ।
ਬਸ ਥੋੜੀ ਜਿਹੀ ਹੋਰ ਗਾੜ੍ਹੀ ਕਰ ਲਾਂਗੇ, ਪਰ ਰਹਿਣੇ ਦਿੰਦੇ ਹੁਣ।
ਮਮਾ, ਹਾਂ, ਬਸ ਪਨੀਰ ਇੱਦਾਂ ਹੀ ਹੋਣੇ ਆ ਇਹ?
ਕਿਵੇਂ ਵੀ?
ਵੀ ਮਤਲਬ ਇਹ ਯੈਲੋ ਨਹੀਂ ਹੋਣੇ?
ਹੋ ਜਾਂਦੇ ਨੇ ਪਏ ਪਏ। ਹੁਣ ਤਾਂ ਪਾਇਆ ਉਹ ਵਾਈਟ ਰਹੂਗਾ। ਚਲੋ ਜੀ, ਮੇਰਾ ਵੀ ਜੋ ਹਾਰ ਗਿਆ ਨਾ, ਅਭੀ ਨੇ ਦੇਖੀ ਰੋਣ ਕਿਵੇਂ ਲੱਗ ਜਾਣਾ।
ਉਧਰ ਇਹਦੀ ਮੰਮੀ ਦੋ ਵਾਰ ਮਾਰਤੀ ਮੰਮਾ ਤੇ ਇਹ ਰੋਣ ਮੇਰੇ ਕੁੱਤਾ।
ਚੱਲ ਫਿਰ।
ਅਭੀ ਰੋਣ ਬਹੁਤ ਛੇਤੀ ਲੱਗ ਜਾਂਦਾ ਹਾਰੇ ਤੇ। ਅਭੀ ਨੂੰ ਐਂ ਹੋ ਜਾਂਦਾ ਵੀ ਹਾਏ ਮੈਂ ਹਾਰ ਕਿਉਂ ਗਿਆ, ਕਿਉਂ ਹਾਰ ਗਿਆ। ਐ ਵੀ।
ਕਰ ਲੈ ਪੁੱਤ, ਆ ਜਾ, ਆ।
ਕੀ ਕਰੂੰ?
ਮੁੰਨਾ ਮੁੰਨਾ ਬੱਚਾ।
ਸਹਿਜ, ਸਹਿਜ, ਕਾਬਲੀ ਛੋਲੇ ਦੀ ਸਬਜ਼ੀ ਕਿਹੋ ਜਿਹੀ ਬਣੀ?
ਬਹੁਤ ਸਵਾਦ ਬਣੀ ਸੀ ਮੰਮਾ।
ਅਭੀ ਨੂੰ?
ਬਹੁਤ ਸਵਾਦ, ਇੰਨੀ ਸਵਾਦ।
ਪਾਪਾ ਨੂੰ?
ਸਵਾਦ ਤੀ ਵਧੀਆ, ਹੋਰ ਇਹ ਤੋਂ ਵਧੀਆ ਕੀ ਹੋ?
ਪਰ ਤੁਹਾਨੂੰ ਤਾਂ ਵਧੀਆ ਨਹੀਂ ਲੱਗਦੀਆਂ। ਜਿਹੜੀਆਂ ਸਹਿਜ ਨੂੰ ਸਬਜ਼ੀਆਂ ਵਧੀਆ ਲੱਗਦੀਆਂ, ਉਹ ਬਾਪ ਨੂੰ ਨਹੀਂ ਪਸੰਦ। ਜਿਹੜੀਆਂ ਬਾਪ ਨੂੰ ਪਸੰਦ ਨੇ, ਉਹ ਧੀ ਨੂੰ ਨਹੀਂ ਪਸੰਦ ਹੈਗੀਆਂ, ਹਨਾ ਸਹਿਜ? ਪਾਪਾ ਨੂੰ ਦਾਲਾਂ ਨਹੀਂ ਵਧੀਆ ਲੱਗਦੀਆਂ, ਸਹਿਜ ਨੂੰ ਦਾਲਾਂ ਵਧੀਆ ਲੱਗਦੀਆਂ। ਪਾਪਾ ਨੂੰ ਕਾਬਲੀ ਛੋਲੇ ਘੱਟ ਪਸੰਦ ਆ, ਪਰ ਆਹ ਪਸੰਦ ਆ ਪਾਪਾ ਨੂੰ। ਆਹ ਤਾਂ ਤੁਹਾਨੂੰ ਪਸੰਦ ਆ ਨਾ ਮੇਰੀ ਬਣਾਈ ਹੋਈ ਤਾਂ? ਉਹ ਨਹੀਂ ਪਸੰਦ ਤੁਹਾਨੂੰ ਹਨਾ ਦੂਜੀ? ਮੇਰੀ ਬਣਾਈ ਹੋਈ ਤਾਂ ਵਧੀਆ ਲੱਗਦੀ ਆ, ਉਹ ਦੂਜੀ ਨਹੀਂ ਵਧੀਆ ਲੱਗਦੀ ਹੈਗੀ, ਗਾੜ੍ਹੀ ਜਿਹੀ ਘੱਟਾ ਜਿਹਾ। ਤੇ ਬਾਪ ਧੀ ਦੀ ਚੁਆਇਸ ਅੱਡ ਅੱਡ। ਉਹ ਹੈਗੇ ਇੱਕ ਸਾਰ ਦੇ ਨੇ ਦੋਏ ਜਾਣੇ, ਪਰ ਸੋਚ ਜਿਹੜੀ ਉਹ ਸਮਝ ਊਂ ਬਸ ਸਹਿਜ ਦੀ ਪਣ ਤਣ ਤਾਂ ਪਾਪਾ ਪਰ ਆ ਵੀ ਮਤਲਬ ਕਿ ਫੇਸ ਫੂਸ ਜਿਹਾ ਊਂ ਨਹੀਂ ਹੈਗੀ, ਇਹਦੀ ਸੋਚ ਅਲੱਗ ਆ। ਉਹ ਖਾਣ ਨੂੰ ਹਰੀਆਂ ਸਬਜ਼ੀਆਂ ਬਿਲਕੁਲ ਨਹੀਂ ਖਾ ਕੇ ਰਾਜੀ, ਤੇ ਇੱਧਰ ਇਹਦੇ ਪਾਪਾ ਨੂੰ ਸਬਜ਼ੀਆਂ ਪਸੰਦ ਨੇ, ਤੇ ਅਭੀ ਨੂੰ
ਚਲੇ ਸਹੀ।
ਤੇਰੀ ਮਰਜ਼ੀ, ਮੈਥੋਂ ਮਰਜ਼ੀ ਚੱਲਣਾ ਤੁਸੀਂ ਰੱਖੋ।
ਤਾਂ ਠੀਕ ਆ ਸਾਰਾ ਕੁਝ ਪਸੰਦ, ਵਿਚਾਰਾ ਖਾ ਹੀ ਲੈਂਦਾ ਧੱਕੇ ਨਾਲ ਮਾੜਾ ਮੋਟਾ ਜਿਹਾ।
ਬਸ ਨਾ
ਮੈਂ ਮੈਨੂੰ ਕਹਿ ਦਿੰਦੀ, ਇਮੋਸ਼ਨਲ ਜਿਹਾ ਕਰ ਦਿੰਦੀ, ਖਾ ਲੈ ਵਿਚਾਰਾ। ਸਹਿਜ ਨਹੀਂ ਖਾਂਦੀ, ਸਹਿਜ ਬਹੁਤ ਢੀਠ ਆ। ਸਹਿਜ ਕੋਈ ਹਰੀ ਸਬਜ਼ੀ ਨਹੀਂ ਖਾਂਦੀ, ਕਾਬਲੀ ਛੋਲੇ ਖਾ ਲੈਂਦੀ ਆ,
ਮੈਨੂੰ ਪਾਤਾ ਵਧੀਆ ਤੈਨੂੰ।
ਬਸ ਕਰੋ,
ਦਾਲਾਂ ਜਿੰਨੀਆਂ ਮਰਜ਼ੀ ਦੇ
ਸੱਚੀ ਕਹਿਣਾ।
ਤੁਹਾਡੇ ਹੱਥ 'ਚ ਨਹੀਂ ਹੈਗਾ।
ਦਿਓ।
ਕੱਲ੍ਹ ਨੂੰ ਬਣੂਗਾ ਘਈਆ ਸਹਿਜ, ਕੱਲ੍ਹ ਨੂੰ ਘਈਆ ਬਣਨਾ, ਘਈਆ ਹੀ ਖਾਣਾ ਹਨਾ ਵੀ ਅਭਿਜੋਤ। ਉਹ ਵਿਚਾਰਾ ਮੇਰਾ ਪੁੱਤ ਭੋਲਾ ਏ, ਉਹ ਮੇਰਾ ਪੁੱਤ ਬਹੁਤ ਸੋਹਣਾ ਵਾ। ਉਹ ਦੇਖਣ ਨੂੰ ਆਏਂ ਲੱਗਦਾ ਵੀ ਉਹ ਖਰਾਬ ਆ, ਵੀ ਲੜਾਕਾ ਅਭਿਜੋਤ ਹੋਊਗਾ ਹਨਾ, ਪਰ ਇਹ ਜਮਾ ਨਹੀਂ ਹੈਗਾ। ਇਹ ਨਾ ਜਿਵੇਂ ਵੀ ਮਾਸੇ ਨੂੰ ਮੈਂ ਮਨਾ ਲਵਾਂ ਨਾ ਵੀ ਹੁਣ ਕੋਈ ਵੀ ਦਾਲ ਸਬਜ਼ੀ, ਇਹਨੇ ਜਿੱਦ ਨਹੀਂ ਕਰਨੀ, ਸਹਿਜ ਨਹੀਂ ਖਾਂਦੀ, ਸਹਿਜ ਤਾਂ ਅਚਾਰ ਚੱਕ ਲੂਗੀ, ਪਰ ਮਜਾਲ ਆ ਵੀ ਦਾਲ ਸਬਜ਼ੀ ਮੂੰਹ 'ਤੇ ਧਰ ਲੂਗੀ, ਅਚਾਰ ਲੈ ਲੂ ਆਪਣੀ। ਉਹ ਵਿਚਾਰਾ ਚਾਹੇ ਮੈਂ ਗਾਲਾਂ ਕੱਢ ਕੇ ਖਿਲਾ ਲਵਾਂ, ਚਾਹੇ ਉਹਨੂੰ ਮੈਂ ਪਿਆਰ ਨਾਲ ਖਿਲਾ ਲਵਾਂ, ਉਹ ਖਾ ਲੈਂਦਾ ਵਿਚਾਰਾ ਕੋਈ ਵੀ ਸਬਜ਼ੀ ਆ। ਉਹ ਨਹੀਂ ਇੰਨੇ ਨਖਰੇ ਕਰਦਾ ਹੈਗਾ। ਸਹਿਜ ਨੇ ਨਖਰੇ ਕਰਨ ਲਾਤਾ, ਨਹੀਂ ਉਹ ਹਰ ਇੱਕ ਚੀਜ਼ ਖਾ ਲੈਂਦਾ ਸੀਗਾ। ਤੇ ਸਬਜ਼ੀ ਸੱਚੀ ਉਹ ਬਹੁਤ ਟੇਸਟੀ ਬਣੀ ਆ, ਝੂਠ ਨਹੀਂ ਬੋਲਦੀ, ਬਹੁਤ ਟੇਸਟੀ ਬਣੀ ਸੀਗੀ। ਤੇ ਬਾਕੀ ਜੀ ਕਮੈਂਟ ਬਹੁਤ ਘੱਟ ਕਰਦੇ ਹੋ ਤੇ ਪਿਆਰ ਵੀ ਬਹੁਤ ਘੱਟ ਕਰਦੇ ਹੋ। ਕਮੈਂਟ ਬਸ ਉਹੀ ਚਾਰ ਪੰਜ ਜਾਣੇ ਨੇ ਜਿਹੜੇ ਕਰਦੇ ਨੇ ਹਨਾ। ਚਲੋ ਇੱਕ ਹੈਗੇ ਨੇ, ਅੱਜ ਮੈਂ ਉਹਨਾਂ ਦੇ ਨਾਂ ਲੈਂਦੀ ਹਾਂ। ਇੱਕ ਗੁਨਰੀਤ ਸਾਹਿਬ ਵਲੋਗਸ ਵਾਲੇ ਕਮੈਂਟ ਡੇਲੀ ਕਰਦੇ ਨੇ, thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਇੱਕ ਪੇਂਡੂ ਧੀਮਾਨ ਲਾਈਫ ਵਾਲੇ ਦੀਦੀ ਕਰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਇੱਕ ਦੀਪ ਜਸ ਬਲੌਗ ਆ ਸ਼ਾਇਦ ਨਾ, ਦੀਪ ਵਲੋਗਸ ਸ਼ਾਇਦ ਹਨਾ ਦੀਦੀ ਉਹਨਾਂ ਦਾ, ਉਹ ਕਰਦੇ ਨੇ, ਉਹਨਾਂ ਦਾ ਵੀ ਧੰਨਵਾਦ ਆ ਜੀ। ਤੇ ਬਾਕੀ ਜਿਹੜੇ ਹੋਰ ਵੀ ਕਰਦੇ ਨੇ ਕਦੇ ਕਦੇ, ਉਹਨਾਂ ਦਾ ਵੀ ਧੰਨਵਾਦ ਆ। ਜਿਹੜੇ ਡੇਲੀ ਕਰਦੇ ਨੇ, ਇਹ ਡੇਲੀ ਵਾਲੇ ਨੇ, ਇਹਨਾਂ ਨੇ ਡੇਲੀ ਕਰਨਾ ਹੀ ਕਰਨਾ। ਤੇ ਚਲੋ ਬਾਕੀ ਸੈਰ ਅਸੀਂ ਕਰ ਆਏ। ਤੇ ਕੱਲ੍ਹ ਵੀ ਮੈਨੂੰ ਵਲੋਗ ਇਹੋ ਜਿਹਾ ਮੈਂ ਬਣਾਉਣਾ ਤਾਂ ਹੈ ਨਹੀਂ ਸੀਗਾ, ਮੈਨੂੰ ਬੁਰਾ ਜਿਹਾ ਲੱਗਿਆ ਬਣਾ ਕੇ, ਪਰ ਫਿਰ ਵੀ ਜਦੋਂ ਤੁਸੀਂ ਮਜਬੂਰ ਕਰ ਦਿੰਦੇ ਆ ਨਾ ਕਮੈਂਟ ਕਰਕੇ, ਫਿਰ ਬੰਦੇ ਨੂੰ ਕਿੰਨਾ ਕੁ ਚਿਰ ਚੁੱਪ ਬੈਠ ਜੂਗਾ ਹਨਾ, ਇੱਕ ਨਾ ਇੱਕ ਦਿਨ ਤਾਂ ਫਿਰ ਬੋਲਣਾ ਹੀ ਪੈਂਦਾ। ਸੋ ਪਹਿਲਾਂ ਹੀ ਆਪਣਾ ਸੋਚ ਸਮਝ ਕੇ ਕਰਿਆ ਕਰੋ ਕਮੈਂਟ, ਜਿੱਦਾਂ ਦਾ ਵੀ ਕਰਨਾ ਹੁੰਦਾ ਹਨਾ। ਤੇ ਫਿਰ ਉਹ ਕਮੈਂਟ ਵੀ ਡਿਲੀਟ ਕਰ ਗਏ ਹਨਾ। ਚਲੋ ਤੁਸੀਂ ਕਮੈਂਟ ਡਿਲੀਟ ਨਹੀਂ ਸੀ ਕਰਨਾ, ਕੋਈ ਇੰਨਾ ਵੀ ਬੁਰਾ ਕਮੈਂਟ ਨਹੀਂ ਸੀਗਾ ਵੀ ਜਿਹੜਾ ਤੁਹਾਨੂੰ ਡਿਲੀਟ ਕਰਨ ਦੀ ਨੌਬਤ ਆਈ ਆ। ਜਾਣੀ ਅੱਗੇ ਤੋਂ ਜੇ ਤੁਸੀਂ ਮੇਰੇ ਵਲੋਗ ਦੇਖਦੇ ਹੋ ਤਾਂ ਪਲੀਜ਼ ਮੈਨੂੰ ਜੇ ਤੁਹਾਨੂੰ ਲੱਗਦਾ ਹੁੰਦਾ, ਜੇ ਤੁਹਾਨੂੰ ਵਧੀਆ ਲੱਗਦੇ ਆ ਤਾਂ ਵਧੀਆ ਦੇ ਕਮੈਂਟ ਕਰ ਦਿਆ ਕਰੋ। ਜੇ ਤੁਹਾਨੂੰ ਲੱਗਦਾ ਹੁੰਦਾ ਵੀ ਫਿਰ ਉਹ ਗੱਲ ਜ਼ਰੂਰ ਦੱਸ ਦਿਆ ਕਰੋ ਵੀ ਇੱਥੇ ਲੱਗੇ ਆ ਤੁਸੀਂ ਹਨਾ। ਤੇ ਬਾਕੀ ਜੀ ਹੁਣ ਰੋਟੀ ਪਾਣੀ ਅਸੀਂ ਆਪਣਾ ਖਾ ਲਿਆ, ਹੁਣ ਮੈਂ ਦੁੱਧ ਗਰਮ ਕਰਨਾ ਬੱਚਿਆਂ ਲਈ ਤੇ ਸਹਿਜ ਦੇ ਪਾਪਾ ਲਈ। ਬਸ ਦੁੱਧ ਗਰਮ ਕਰਕੇ ਫਿਰ ਇਹਨਾਂ ਨੂੰ ਦੇ ਦੂੰਗੀ, ਫਿਰ ਉਸ ਤੋਂ ਬਾਅਦ ਪੀ ਕੇ ਪੈ ਜਾਣਗੇ। ਅੱਜ ਪੈਂਦੇ ਤਾਂ ਮੈਨੂੰ ਨਹੀਂ, ਅੱਜ ਜਲਦੀ ਪਾਉਂਗੀ, ਕੱਲ੍ਹ ਨੂੰ ਇਹਨਾਂ ਦਾ ਐਗਜ਼ਾਮ ਆ ਕਿਉਂਕਿ ਸਕੂਲ ਜਾਣਾ ਏ। ਤੇ ਮੈਂ ਫਿਰ ਦੇਖਦੀ ਹਾਂ ਜਾਂ ਵੀਡੀਓ ਐਡਿਟ ਕਰੂੰਗੀ ਅੱਜ, ਕਿਉਂਕਿ ਹੁਣ ਮੈਂ ਆਪਣਾ ਟਾਈਮ 'ਤੇ ਪ੍ਰੋਪਰ ਟਾਈਮ 'ਤੇ, ਮੈਂ ਆਪਣਾ ਟਾਈਮ ਖਰਾਬ ਕਰਨ ਕਰਕੇ ਨਾ ਮੇਰਾ ਟਾਈਮ ਬਹੁਤ ਬਹੁਤ ਘੱਟ ਹੋ ਰਿਹਾ ਅਤੇ ਵਿਊਜ਼ ਵੀ ਬਹੁਤ ਜ਼ਿਆਦਾ ਘੱਟ ਆ ਰਹੇ ਆ। ਨਹੀਂ ਇੰਨੇ ਵਧੀਆ ਵਿਊਜ਼ ਆਉਂਦੇ ਸੀਗੇ ਕਿਉਂਕਿ ਮੈਂ ਪ੍ਰੋਪਰ ਟਾਈਮ ਚੱਲ ਰਹੀ ਸੀਗੀ, ਕਿਉਂਕਿ YouTube ਦੇਖਦਾ ਹੀ ਇਹੀ ਆ ਵੀ ਇਹ ਪ੍ਰੋਪਰ ਟਾਈਮ 'ਤੇ ਵੀਡੀਓ ਪਾਉਂਦੇ ਨੇ ਕਿ ਨਹੀਂ ਪਾਉਂਦੇ।
ਅਤੇ ਮੈਂ ਪ੍ਰੋਪਰ ਪਾਉਂਦੀ ਸੀਗੀ, ਮੇਰੇ ਵੀਡੀਓਜ਼ ਇੰਨੀਆਂ ਵਧੀਆ ਚੱਲ ਰਹੀਆਂ ਸੀਗੀਆਂ, ਪਰ ਮੈਂ ਹੁਣ ਜਿਹੜਾ ਟਾਈਮ ਆਪਣਾ ਖਰਾਬ ਕਰ ਚੁੱਕੀ ਹਾਂ। ਚਲੋ ਕੋਈ ਨਾ, ਬਸ ਮੈਂ ਕਰ ਲੈਣਾ, ਇੱਕ ਅੱਧੇ ਦਿਨ 'ਚ ਆ ਜਾਣਾ, ਹੋ ਜਾਣਾ ਸੈੱਟ। ਰੈਗੂਲਰ ਹੀ ਮੇਰਾ 11 ਵਜੇ ਵਲੋਗ ਆਇਆ ਕਰੂਗਾ ਡੇਲੀ 11 ਵਜੇ, ਜਿਵੇਂ ਮੈਂ ਪਹਿਲਾਂ ਪਾਉਂਦੀ ਸੀਗੀ 11 ਵਜੇ ਹੀ ਹੋਇਆ ਕਰੂ ਵਲੋਗ ਮੇਰਾ। ਕਦੇ ਹੀ ਹੋਇਆ ਕਰੂਗਾ, ਅੱਗੇ ਪਿੱਛੇ ਹੋ ਸਕਦਾ, ਨਹੀਂ ਮੇਰਾ 11 ਵਜੇ ਵਲੋਗ ਆਇਆ ਕਰੂਗਾ ਮਾਰਨਿੰਗ। ਅਤੇ ਬਾਕੀ ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ, ਇਹ ਵਲੋਗ ਦਾ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੋਗ ਨਾਲ। ਜੇ ਵਲੋਗ ਤੁਹਾਨੂੰ ਵਧੀਆ ਲੱਗਿਆ ਤਾਂ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਨਿਊ ਵੀਡੀਓ ਦੇ ਨਾਲ, ਨਵੇਂ ਵਲੋਗ ਦੇ ਨਾਲ। ਓਕੇ ਜੀ, bye bye, good night, take care, bye bye.